ਦੋਸਤੋ, ਮੈਂ ਗਿਆਨ ਸੈਦਪੁਰੀ, ਤੁਸੀਂ ਦੇਖ ਰਹੇ ਹੋ Nawan Zamana TV. ਪਾਸ਼ ਸਾਡੇ ਸਮਿਆਂ ਦਾ ਮਹਾਨ ਇਨਕਲਾਬੀ ਕਵੀ ਸੀ। ਕਾਲਖ ਦੇ ਵਣਜਾਰਿਆਂ ਨੇ ਉਸ ਨੂੰ ਸਾਡੇ ਕੋਲੋਂ ਖੋਹ ਲਿਆ ਸੀ। ਖੇਤਾਂ ਦੇ ਪੁੱਤ ਪਾਸ਼ ਨੇ 9 ਸਤੰਬਰ 1950 ਨੂੰ ਤਲਵੰਡੀ ਸਲੇਮ ਵਿੱਚ ਜਨਮ ਲਿਆ। ਉਸ ਦਾ ਜਨਮ ਦਿਨ ਮਨਾਉਣ ਲਈ ਉਸ ਦੇ ਸੰਗੀ ਸਾਥੀ ਉਸ ਦੇ ਘਰ ਪਹੁੰਚੇ। ਇਹਨਾਂ ਸਾਥੀਆਂ ਵਿੱਚ ਪੰਜਾਬ ਖੇਤ ਮਜ਼ਦੂਰ ਯੂਨੀਅਨ, ਤਰਕਸ਼ੀਲ ਸੁਸਾਇਟੀ, ਕਿਸਾਨ ਸਭਾ ਅਤੇ ਪੰਜਾਬ ਖੇਤ ਮਜ਼ਦੂਰ ਸਭਾ ਦੇ ਨੁਮਾਇੰਦੇ ਸ਼ਾਮਲ ਸਨ। ਪੇਸ਼ ਹੈ ਪਾਸ਼ ਦਾ ਜਨਮ ਦਿਨ ਮਨਾਉਣ ਦੀ ਰਿਪੋਰਟ। ਸ਼ੁਕਰੀਆ।
ਅੱਜ ਅਸੀਂ ਪਾਸ਼ ਦੇ ਸੰਗੀ ਸਾਥੀ ਉਹਨਾਂ ਦੇ ਜੱਦੀ ਘਰ ਤਲਵੰਡੀ ਸਲੇਮ ਵਿਖੇ ਆਪਣੇ ਮਹਿਬੂਬ ਕਵੀ ਦੋਸਤ ਦਾ 75ਵਾਂ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਸਾਡੇ ਨਾਲ ਪਾਸ਼ ਕੌਮਾਂਤਰੀ ਟਰੱਸਟ ਦੇ ਮੈਂਬਰ ਜਗੀਰ ਜੋਸਨ ਜੀ, ਮੋਹਨ ਸਿੰਘ ਬੱਲ, ਪਾਸ਼ ਹੰਸਰਾਜ ਸ਼ਹੀਦੀ ਯਾਦਗਾਰ ਕਮੇਟੀ ਦੇ ਕਨਵੀਨਰ, ਤਰਕਸ਼ੀਲ ਸੁਸਾਇਟੀ ਤੋਂ ਪ੍ਰਿੰਸੀਪਲ ਮਨਜੀਤ ਸਿੰਘ, ਪਾਸ਼ ਦੇ ਕਜ਼ਨ ਬ੍ਰਦਰ, ਸਾਬਕਾ ਸਰਪੰਚ ਸਾਹਿਬ, ਸ਼ਹੀਦੀ ਯਾਦਗਾਰ ਕਮੇਟੀ ਦੇ ਸਾਡੇ ਤਮਾਮ ਸਾਥੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਸਾਥੀ ਸਤਨਾਮ ਸਿੰਘ ਉੱਗੀ, ਪਾਸ਼ ਦੇ ਸਾਥੀ ਬਲਦੇਵ ਸਿੰਘ ਉੱਗੀ ਜੀ ਸਾਡੇ ਵਿੱਚ ਮੌਜੂਦ ਨੇ ਔਰ ਹੋਰ ਸਾਡੇ ਸਾਥੀ ਜਿਹੜੇ ਸਾਰੇ ਅਵਤਾਰ ਆਜ਼ਾਦ ਜੀ, ਗਿਆਨ ਸੈਦਪੁਰੀ ਜੀ, ਸਾਰੇ ਸਾਥੀ ਅੱਜ ਅਸੀਂ ਇੱਥੇ ਮੌਜੂਦ ਹਾਂ। ਔਰ ਪਿਛਲੇ 2.5 ਦਹਾਕਿਆਂ ਤੋਂ ਅੱਜ ਦਾ ਇਹ ਦਿਨ ਕਵਿਤਾ ਦਿਵਸ ਦੇ ਰੂਪ ਵਿੱਚ ਲਗਾਤਾਰ ਕੌਮਾਂਤਰੀ ਟਰੱਸਟ ਦੇ ਵੱਲੋਂ ਮਨਾਇਆ ਜਾਂਦਾ। ਇਸ ਵਾਰ ਵੀ 6 ਸਤੰਬਰ ਨੂੰ ਰੇਲ ਕੋਚ ਫੈਕਟਰੀ ਵਿਖੇ ਅਸੀਂ ਇਹ ਸਮਾਗਮ ਰੱਖਿਆ ਸੀ, ਪਰ ਹੜ੍ਹਾਂ ਬਾਰਿਸ਼ਾਂ ਦੀ ਬਣੀ ਹੋਈ ਸਥਿਤੀ ਦਾ ਕਰਕੇ ਸਾਨੂੰ ਇਹ ਸਮਾਗਮ ਰੱਦ ਕਰਨਾ ਪਿਆ ਤੇ ਅੱਜ ਇਸ ਸਥਿਤੀ ਦੇ ਵਿੱਚ ਅਸੀਂ ਸਾਰੇ ਉਹਨਾਂ ਦੇ ਘਰ ਵਿਖੇ ਮੌਜੂਦ ਹੋ ਕੇ ਆਪਣੇ ਮਹਿਬੂਬ ਸ਼ਹੀਦ ਨੂੰ, ਆਪਣੇ ਮਹਿਬੂਬ ਦੋਸਤ ਨੂੰ, ਉੱਚ ਕੋਟੀ ਦੇ ਇਨਕਲਾਬੀ ਨੂੰ, ਕਵੀ ਨੂੰ ਯਾਦ ਕਰ ਰਹੇ ਹਾਂ।